ਹਾਂ, ਅੱਜ ਗਈ ਸੀ ਮੈਂ ਬਾਜ਼ਾਰ। ਹਾਂ, ਗਰਮੀਆਂ ਦਾ ਸੂਟ ਪਿਛਲੇ ਘਸ ਜੇ ਗਏ ਸੀਗੇ, ਬੁਰੇ ਜਿਹੇ ਲੱਗਦੇ ਸੀਗੇ, ਤੇ ਮੈਂ ਕਿਹਾ ਚੱਲ ਲੈ ਆਵਾਂ। ਸਵੇਰੇ ਹੀ ਇਹਨਾਂ ਕੋਲੋਂ ਲਏ ਸੀ ਪੈਸੇ। ਹੂੰ ਹੂੰ ਲਿਆਈ। ਤੁਸੀਂ ਸੁਣਾਓ, ਤੁਹਾਡੀ ਸਿਹਤ ਕਿਵੇਂ ਆ? ਠੀਕ ਰਹਿੰਦੀ ਹੈ? ਦਵਾਈ ਲੈ ਲਿਆ ਕਰੋ ਟਾਈਮ ਨਾਲ। ਅੱਛਾ, ਆਏ ਹੋਏ ਆ ਦੀਦੀ ਹੋਣੀ? ਚੱਲ ਠੀਕ ਆ, ਕੰਮ ਵੀ ਮਾੜਾ ਮੋਟਾ ਉਹ ਕਰ ਲਿਆ ਕਰਨਗੀਆਂ, ਹਨਾ। ਆਹ ਭੱਜ ਦੌੜ ਵਾਲਾ ਕੰਮ ਘੱਟ ਕਰਿਆ ਕਰੋ ਨਾ, ਪਤਾ ਤਾਂ ਹੈ ਢਿੱਲੀ ਰਹਿੰਦੀ ਸਿਹਤ ਤੁਹਾਡੀ। ਹੂੰ। ਆ ਚਲੋ ਠੀਕ ਹੈ। ਹਾਂ, ਬਸ ਬੱਚੇ ਇੱਧਰ ਉੱਧਰ ਟਿਊਸ਼ਨਾਂ ਤੇ ਕੋਈ। ਹਾਂ ਹਾਂ। ਨਾ, ਹੁਣੇ ਦੁੱਧ ਪੀ ਕੇ ਹਟੀ ਹੈ। ਹੂੰ। ਹਾਂ, ਨਹੀਂ, ਬਣਾ ਲਈ ਸਬਜ਼ੀ ਵੀ ਟਾਈਮ ਨਾਲ ਬਣਾ ਲੈਂਦੀ ਹੁੰਦੀ ਆ ਮੈਂ ਤਾਂ। ਹੋਰ ਕੀ। ਇੱਕ ਮਿੰਟ, ਇੱਕ ਮਿੰਟ ਮੰਮੀ, ਮੰਮੀ ਦਾ ਫੋਨ ਆ ਸਰਦਾਰ ਜੀ। ਇੱਕ ਮਿੰਟ। ਮੰਮੀ, ਹਾਂਜੀ, ਇਹ ਆਏ ਸੀਗੇ। ਅੱਛਾ, ਕਰਾਵਾਂ ਗੱਲ ਤੁਹਾਡੀ?
ਨਹੀਂ, ਜਦੋਂ ਦੇਖੋ ਮਾਂ ਦਾ ਫੋਨ ਹੀ ਆਇਆ ਰਹਿੰਦਾ ਵਾ।
ਅ, ਹੈਲੋ, ਹਾਂਜੀ ਹਾਂਜੀ ਮੰਮੀ। ਉਹ ਨਹੀਂ, ਉਹ ਨਾ ਵਾਸ਼ਰੂਮ ਚਲੇ ਗਏ ਆਂਦਿਆਂ ਹੀ। ਹਾਂ, ਮੈਂ ਤਾਂ ਸਭ ਕਿਹਾ ਸੀ, ਕਹਿੰਦੇ ਮੈਂ ਕਰਦਾ ਇੱਕ ਮਿੰਟ। ਤਾਂ ਹੋਰ ਤੁਸੀਂ ਸੁਣਾਓ, ਠੀਕ ਹੋ? ਅੱਛਾ। ਹਾਂ, ਬਸ ਆ ਗਏ ਹੁਣ, ਰੋਟੀ ਪਾਣੀ ਦਿੰਨੀ ਆ। ਬਸ ਏਦਾਂ ਹੀ ਲੰਘ ਜਾਂਦਾ ਸਾਰਾ ਦਿਨ। ਹਾਂ, ਕੋਈ ਨਾ, ਮੈਂ ਮਾਰੂੰਗੀ ਗੇੜਾ। ਹਾਂਜੀ ਹਾਂਜੀ।
ਉਹ ਰੋਟੀ ਰੂਟੀ ਬਣਾ ਦੇ ਮੈਨੂੰ, ਹੁਣ ਭੁੱਖ ਲੱਗੀ ਆ। ਜਦੋਂ ਦੇਖੋ ਤੂੰ ਫੋਨ ਤੇ ਹੀ ਲੱਗੀ ਰਹਿੰਦੀ ਆ।
ਅੱਛਾ।
ਘਰੇ ਆਇਆ ਤਾਂ ਤੈਨੂੰ ਪਤਾ ਹੀ ਨਹੀਂ ਲੱਗਦਾ ਕੋਈ ਆਇਆ ਕਿ ਨਹੀਂ ਆਇਆ। ਬੰਦ ਕਰ ਲਿਆ ਕਰ ਥੋੜੀ ਦੇਰ ਫੋਨ। ਰੋਟੀ ਦੇ ਦੇ ਮੈਨੂੰ।
ਅੱਛਾ ਮੰਮੀ, ਇੱਕ ਮਿੰਟ, ਮੈਂ ਨਾ ਰੋਟੀ ਦੇ ਦਾਂ ਇਹਨਾਂ ਨੂੰ ਪਾ ਕੇ। ਹਾਂ, ਮੈਂ ਤੁਹਾਡੇ ਨਾਲ ਕਰਦੀ ਹਾਂ ਗੱਲ ਬਾਅਦ 'ਚ। ਚਲੋ ਠੀਕ ਆ, ਤੁਸੀਂ ਦਵਾਈ ਲੈ ਲਿਓ। ਠੀਕ ਹੈ। ਆਹ ਲੈ ਲਓ ਰੋਟੀ।
ਪਾਣੀ ਵੀ ਲਿਆ ਦੇ ਇੱਕ ਗਲਾਸ।
ਆ ਲਓ ਸਰਦਾਰ ਜੀ, ਪਾਣੀ ਲੈ ਲਓ। ਹਾਂ ਹਾਂਜੀ ਮੰਮੀ। ਹਾਂ ਨਹੀਂ, ਰੋਟੀ ਤਾਂ ਦੇ ਦਿੱਤੀ ਇਹਨਾਂ ਨੂੰ ਮੈਂ ਬਸ। ਤੇ ਹੋਰ ਤੁਸੀਂ ਸੁਣਾਓ, ਆ ਗਿਆ ਵੀਰਾ? ਹੂੰ ਹਾਂ, ਨਹੀਂ ਨਹੀਂ, ਸੂਟ ਤਾਂ ਹੁਣ ਮੈਂ ਦੇਣ ਜਾਊਂਗੀ, ਕੱਲ੍ਹ ਦੇ ਕੇ ਆਊਂਗੀ ਉਹਨੂੰ ਸੀਣੇ। ਉਹਨੂੰ ਕਹੂੰਗੀ ਜਲਦੀ ਸੀ ਦੇ, ਕਿਤੇ ਜਾਣਾ ਆਉਣਾ ਹੀ ਪੈ ਜਾਂਦਾ। ਹਾਂ ਹਾਂ।
ਆ ਬਬਲੀ, ਆ ਫੋਨ ਕੱਟ ਕੇ ਇੱਧਰ ਆ ਮੇਰੇ ਕੋਲ ਇੱਕ ਮਿੰਟ।
ਹਾਂਜੀ।
ਫੋਨ ਕੱਟ ਕੇ ਇੱਧਰ ਆ ਮੇਰੇ ਕੋਲ ਇੱਕ ਮਿੰਟ।
ਹਾਂਜੀ ਸਰਦਾਰ ਜੀ।
ਤੂੰ ਜਦੋਂ ਦੇਖੋ ਮਾਂ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਆ। ਮੰਮੀ ਨੂੰ ਰੋਟੀ ਦੇਤੀ ਕਿ ਨਹੀਂ ਦਿੱਤੀ ਅੰਦਰ?
ਮੰਮੀ ਨੇ ਰੋਟੀ ਖਾ ਲਈ ਹੋਈ ਆ।
ਉਹ ਤੇ ਜਦੋਂ ਤੂੰ ਵਿਹਲੀ ਹੁੰਨੀ ਆ, ਮੰਮੀ ਦੀ ਕੋਈ ਮਾਲਿਸ਼ ਮੂਲਿਸ਼ ਕਰ ਦਿਆ ਕਰ। ਉਹਨਾਂ ਨੇ ਆਣਾ ਜਾਣਾ, ਮਾੜੀ ਮੋਟੀ ਸੈਰ ਕਰਨ ਜਾਣਾ ਹੁੰਦਾ।
ਤੇ ਉਹ ਵੀ ਮੈਂ ਕਰਤੀ ਸੀਗੀ, ਪੈਰਾਂ ਦੇ ਨੀਚੇ ਨਾ ਤਲੀਆਂ ਤੇ ਤੇਲ ਲਾਤਾ ਸੀਗਾ। ਆਹ ਦਵਾਈ ਲੈਣੀ ਆ। ਆਹ ਫੜਿਆ। ਖਾ ਲਓ, ਖਾ ਲਓ ਫੁਲਕਾ।
ਤੇ ਬਸ, ਮੈਂ ਤੋਂ ਹੋਰ ਖਾਧੀ ਨਹੀਂ ਜਾਂਦੀ, ਦੱਸ ਜ਼ਬਰਦਸਤੀ ਕਿੱਥੋਂ ਖਾ ਲਵਾਂ ਮੈਂ?
ਲੈ ਥੋੜੀ ਜਿਹੀ ਤਾਂ ਖਾ ਲਿਆ ਕਰੋ ਰੋਟੀ ਵੀ, ਇੱਕ ਰੋਟੀ ਵੀ ਬੜੀ ਔਖੀ ਖਾਂਦੇ ਜੇ। ਫਿਰ ਸਿਹਤ ਕਿਵੇਂ ਠੀਕ ਰਹੂਗੀ ਤੁਹਾਡੀ? ਚੱਲ ਲੇਟ ਜਾਓ, ਮੈਂ ਆਨੀ ਮੰਮੀ।
ਬਸ ਬਬਲੀ, ਇੰਨੀ ਸੇਵਾ ਨਾ ਕਰਿਆ ਕਰ।
ਤੇ ਬਬਲੀ, ਇਹ ਜ਼ਰੂਰੀ ਥੋੜੀ ਆ ਵੀ ਜਦੋਂ ਦੇਖੋ ਤੂੰ ਮਾਂ ਨਾਲ ਹੀ ਲੱਗੀ ਰਹਿੰਦੀ। ਪਹਿਲਾਂ ਮੈਂ ਆਇਆ, ਤੈਨੂੰ ਕੋਈ ਹੈ ਹੀ ਨਹੀਂ ਘਰ, ਕੋਈ ਆਇਆ ਕੋਈ ਨਹੀਂ ਆਇਆ, ਜਦੋਂ ਦੇਖੋ ਤੂੰ ਮਾਂ ਨਾਲ ਹੀ ਫੋਨ ਤੇ ਲੱਗੀ ਰਹਿੰਦੀ ਆ। ਪਤਾ ਨਹੀਂ ਤੈਨੂੰ ਕੀ ਆ।
ਇੱਕ ਮਿੰਟ ਸਰਦਾਰ ਜੀ।
ਮੈਂ ਆਪਣੀ ਮੰਮੀ ਨੂੰ ਫੋਨ ਕਰਦੀ ਆ, ਤੁਹਾਨੂੰ ਕਿਉਂ ਦੁਖਦਾ? ਕੀ ਹੋਇਆ? ਮੈਂ ਕਰ ਨਹੀਂ ਸਕਦੀ ਆਪਣੀ ਮੰਮੀ ਨੂੰ ਫੋਨ? ਕਿੰਨੀ ਦੂਰ ਬੈਠੇ ਆ ਮੇਰੇ ਤੋਂ। ਤੇ ਨਾਲੇ ਰਹੀ ਤੁਹਾਡੇ ਮੰਮੀ ਦੀ ਗੱਲ, ਮੈਨੂੰ ਇਹ ਦੱਸੋ ਵੀ ਉਹਨਾਂ ਦੀ ਸੇਵਾ ਕੌਣ ਕਰਦਾ ਹੈ ਫਿਰ, ਜੇ ਮੈਂ ਨਹੀਂ ਕਰਦੀ ਤਾਂ?
ਉਹ ਤਾਂ ਤੂੰ ਹੀ ਕਰਨੀ ਆ, ਹੋਰ ਕਿਹਨੇ ਕਰਨੀ ਆ?
ਤੇ ਫਿਰ ਤੁਸੀਂ ਬਾਰ-ਬਾਰ ਮੈਨੂੰ ਕਿਉਂ ਪੁੱਛਦੇ ਹੋ ਮੰਮੀ ਨੂੰ ਰੋਟੀ ਦੇ ਦਿੱਤੀ, ਮੰਮੀ ਦੇ ਪੈਰਾਂ ਦੀ ਮਾਲਿਸ਼ ਕਰਦੇ, ਮੰਮੀ ਨੂੰ ਦਵਾਈ? ਮੈਨੂੰ ਪਤਾ ਹੈ, ਮੈਂ ਕਰਦੀ ਆ। ਕਦੀ ਮੰਮੀ ਨੇ ਤੁਹਾਨੂੰ ਮਤਲਬ ਲਾਂਭਾ ਦਿੱਤਾ ਹੈ?
ਬਬਲੀ, ਮੈਂ ਤਾਂ ਜਦੋਂ ਘਰੇ ਆਨਾ, ਹਾਂਜੀ ਮੰਮੀ ਠੀਕ ਹੋ, ਹਾਂਜੀ ਮੰਮੀ ਆਹ ਕਰ ਲਿਆ, ਹਾਂਜੀ ਮੰਮੀ ਮੈਂ ਰੋਟੀ ਬਣਾਉਣ ਲੱਗੀ ਹਾਂ, ਹਾਂਜੀ ਮੰਮੀ ਮੈਂ ਰੋਟੀ ਦੇਤੀ। ਤੂੰ ਸਾਰੀ ਦਿਹਾੜੀ ਇਹੀ ਕੁਛ ਕਰੀ, ਜਦੋਂ ਵੀ ਮੈਂ ਤੇਰੇ ਕੋਲੇ ਆਨਾ ਤੂੰ ਆਹੀ ਕੁਛ ਕਰਦੀ ਹੁੰਦੀ ਆ। ਕਿਸੇ ਵੇਲੇ ਬੰਦੇ ਨਾਲ ਗੱਲ ਵੀ ਕਰ ਲੈਂਦਾ ਬੰਦਾ ਬਹਿ ਕੇ, ਜਦੋਂ ਦੇਖੋ ਫੋਨ ਹੀ ਤੇਰਾ ਪ੍ਰਧਾਨ ਬਣਿਆ ਹੋਇਆ।
ਸਰਦਾਰ, ਮੇਰੀ ਗੱਲ ਸੁਣੋ, ਮੇਰੀ ਮਾਂ ਮੇਰੇ ਤੋਂ ਕਿੰਨੀ ਦੂਰ ਆ, ਤੁਹਾਡੀ ਮਾਂ ਤਾਂ ਤੁਹਾਡੇ ਕੋਲ ਆ ਨਾ। ਤੁਸੀਂ ਸਵੇਰੇ ਜਾਂਦੇ ਹੋ, ਤੁਹਾਡੀ ਮਾਂ ਦੇ ਤੁਹਾਨੂੰ ਦਰਸ਼ਨ ਹੋ ਜਾਂਦੇ ਆ, ਆਉਂਦੇ ਹੋ ਤਾਂ ਦਿਸਦੀ ਆ ਤੁਹਾਡੀ ਮਾਂ, ਮੈਨੂੰ ਤਾਂ ਦਿਸਦੀ ਨਹੀਂ ਮੇਰੀ ਮਾਂ। ਛੇ ਛੇ ਮਹੀਨੇ ਮੈਂ ਜਾਂਦੀ ਨਹੀਂ।
ਦੇਖ ਕੇ ਕਰਨਾ ਕੀ ਆ, ਸਾਰੀ ਦਿਹਾੜੀ ਤਾਂ ਤੂੰ ਗੱਲਾਂ ਕਰੀ ਹੀ ਜਾਂਦੀ ਆ, ਇਹ 'ਚ ਕੋਈ ਕਸਰ ਰਹਿ ਜਾਂਦੀ ਆ? ਜਾਂ ਤਾਂ ਹੋਵੇ ਨਾ ਬੰਦਾ ਕਹਿੰਦਾ ਮੈਂ ਗੱਲ ਹੀ ਨਹੀਂ ਕੀਤੀ, ਮੇਰੀ ਗੱਲ ਨਹੀਂ ਹੁੰਦੀ। ਤੂੰ ਸਵੇਰੇ ਸ਼ਾਮ ਤਾਂ ਆਪਣੀ ਮਾਂ ਨਾਲ ਗੱਲਾਂ ਕਰਦੀ ਆ।
ਮੇਰੀ ਇੱਕ ਗੱਲ ਸੁਣ ਲਓ, ਮੈਂ ਫੋਨ ਤਾਂ ਨਹੀਂ ਕਰਨਾ ਬੰਦ ਆਪਣੀ ਮਾਂ ਨੂੰ ਕਰਨਾ, ਫੋਨ ਮੈਂ ਕਰਨਾ ਹੀ ਕਰਨਾ। ਹੁਣ ਤੁਸੀਂ ਦੇਖੋ ਵੀ ਕੀ ਕਰਨਾ।
ਉਹ ਬਬਲੀ, ਆ ਸਾਰੇ ਨਾ ਫੋਨਾਂ ਦੇ ਹੀ ਕਲੇਸ਼ ਨੇ। ਤੂੰ ਸਾਰੀ ਦਿਹਾੜੀ ਕਰਦੀ ਕੀ ਆ? ਇੱਧਰ ਦੀ ਗੱਲ ਉੱਧਰ, ਉੱਧਰ ਦੀ ਗੱਲ ਇੱਧਰ, ਬਸ ਤੇਰੇ ਕੋਲ ਕੰਮ ਹੀ ਇਹੀ ਰਹਿ ਗਿਆ।
ਮੇਰੀ ਗੱਲ ਸੁਣ ਲਓ, ਮੈਨੂੰ ਨਹੀਂ ਆਦਤ ਹੈਗੀ ਕਿ ਇੱਧਰ ਦੀ ਗੱਲ ਉੱਧਰ ਤੇ ਉੱਧਰ ਦੀ ਗੱਲ ਇੱਧਰ ਕਰਨ ਦੀ। ਜਿੰਨਾ ਮੇਰਾ ਘਰ ਇਹ ਆ ਨਾ, ਉਨਾ ਹੀ ਮੇਰਾ ਘਰ ਉਹ ਆ। ਇੱਕ ਮੈਨੂੰ ਗੱਲ ਦੱਸੋ ਵੀ ਜਦੋਂ ਵੀ ਮੈਂ ਆਪਣੀ ਮੰਮੀ ਨੂੰ ਫੋਨ ਕਰਦੀ ਆ, ਸਭ ਤੋਂ ਵੱਧ ਤਕਲੀਫ ਮੈਨੂੰ ਲੱਗਦਾ ਤੁਹਾਨੂੰ ਹੀ ਕਿਉਂ ਹੁੰਦੀ ਹੈ?
ਬਬਲੀ, ਮੇਰੀ ਮਾਂ ਅੰਦਰ ਬੈਠੀ ਰਹਿੰਦੀ ਆ, ਹਰ ਗੱਲ ਤੈਨੂੰ ਕਹਿ ਕੇ ਕਰਾਉਣੀ ਪੈਂਦੀ ਆ ਵੀ ਉਹਨਾਂ ਨੂੰ ਰੋਟੀ ਦੇ ਦੇ, ਉਹਨਾਂ ਨੂੰ ਪਾਣੀ ਦੇ ਦੇ। ਕਦੀ ਆਪਣੇ ਆਪ ਦਿੱਤਾ ਕੁਛ ਉਹਨਾਂ ਨੂੰ?
ਪੁੱਛ ਕੇ ਦੇਖ ਲਓ, ਕਦੀ ਪੁੱਛਿਆ? ਕਦੀ ਆਪ ਪਾ ਕੇ ਦੇ ਦਿਓ ਫਿਰ। ਜੇ ਇੰਨੀ ਪਰਵਾਹ ਵਾ ਫਿਰ ਆਪ ਕਿਉਂ ਨਹੀਂ ਕਰਦੇ ਸੇਵਾ? ਤੁਸੀਂ ਤਾਂ ਆਪਣੀ ਮਾਂ ਦੀ ਸੇਵਾ ਹੀ ਨਹੀਂ ਕਰ ਸਕਦੇ ਤੇ ਮੈਨੂੰ ਤੁਸੀਂ ਕਹਿੰਦੇ ਕਿ ਮੈਂ ਆਪਣੀ ਮਾਂ ਨੂੰ ਫੋਨ ਨਾ ਕਰਾਂ। ਮੈਂ ਤਾਂ ਤੁਹਾਡੀ ਮਾਂ ਦੀ ਵੀ ਸੇਵਾ ਕਰਦੀ ਆ ਤੇ ਆਪਣੀ ਮਾਂ ਦੀ ਵੀ।
ਬਸ ਤੈਨੂੰ ਗੱਲਾਂ ਹੀ ਥੋੜ੍ਹੀ ਕੋਈ ਜਿੱਤ ਸਕਦਾ ਆ, ਤਾਂ ਇਹੀ ਲੈਕਚਰ ਹੀ ਦੇਣੇ ਹੁੰਦੇ ਆ।
ਕੋਲੀ ਬੋਲਣਾ ਬਹੁਤ ਸੌਖਾ ਤੇ ਰਿਸ਼ਤੇ ਨਿਭਾਉਣੇ ਬਹੁਤ ਔਖੇ ਆ। ਤੁਸੀਂ ਕਹਿੰਦੇ ਜਿਹੜੀ ਮਾਂ ਨੇ ਮੈਨੂੰ ਜੰਮਿਆ ਮੈਂ ਉਹਨੂੰ ਛੱਡ ਹੀ ਦੇਵਾਂ, ਉਹਦਾ ਮੈਂ ਜ਼ਿਕਰ ਵੀ ਨਾ ਕਰਾਂ, ਉਹਨੂੰ ਮੈਂ ਯਾਦ ਹੀ ਨਾ ਕਰਾਂ। ਵਾਹ, ਤੁਸੀਂ ਕੋਈ ਕੰਮ ਵਾਲੀ ਵਿਆਹ ਕੇ ਲਿਆਂਦੀ ਹੈ ਵੀ ਸਵੇਰ ਤੋਂ ਮਸ਼ੀਨ ਵਾਂਗੂ ਚੱਲਦੀ ਆ ਤੇ ਰਾਤ ਤੱਕ ਕੰਮ ਕਰਕੇ ਫਿਰ ਸੋ ਜਾਂਦੀ ਆ, ਅਗਲੇ ਦਿਨ ਫੇਰ ਉਹੀ ਰਿਪੀਟ ਕੰਮ।
ਫਿਰ ਉਹੀ ਗੱਲਾਂ, ਤਾਨੇ ਮਿਹਣੇ, ਉਹੀ ਚੀਜ਼ਾਂ ਮੈਂ ਸੁਣੀ ਜਾਵਾਂ ਬਾਰ-ਬਾਰ। ਮੈਂ ਵੀ ਥੱਕ ਜਾਂਦੀ ਕਿਸੇ ਵੇਲੇ ਸੁਣ ਸੁਣ ਕੇ। ਜਵਾਬ ਨਹੀਂ ਸੀ ਦਿੰਦੀ, ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ ਬੋਲੀ ਜਾਓ। ਅੱਜ ਤਾਂ ਹੱਦ ਹੀ ਹੋ ਗਈ। ਤੁਸੀਂ ਇਹ ਨਹੀਂ ਦੇਖਦੇ ਕਿ ਮੰਮੀ ਫੋਨ ਤੇ ਆ, ਫੋਨ ਤੇ ਉਹ ਸੁਣ ਵੀ ਸਕਦੇ ਆ, ਪਰ ਨਹੀਂ, ਤੁਸੀਂ ਬੋਲਣ ਲੱਗ ਜਾਂਦੇ ਹੋ, ਕਿਹਦਾ ਫੋਨ ਹੈ, ਕੀ ਗੱਲ ਹੈ, ਕੀ ਗੱਲ ਕਰਦੀ ਪਈ ਹੈ, ਕੱਟ ਫੋਨ। ਇੱਦਾਂ ਕੌਣ ਬੋਲਦਾ? ਮੈਂ ਤੁਹਾਨੂੰ ਕਦੀ ਕਿਹਾ ਵੀ ਕੱਟੋ ਫੋਨ, ਕਿਹਦਾ ਫੋਨ ਸੁਣਦੇ ਪਏ ਹੋ? ਮੈਂ ਤਾਂ ਚੁੱਪ ਕਰਕੇ ਆ ਕੇ ਪਾਣੀ ਰੱਖ ਜਾਂਦੀ, ਐ ਕਰਦੀ ਆ ਵੀ ਹਾਂ ਤੁਸੀਂ ਡਿਸਟਰਬ ਨਾ ਹੋਵੋ ਕਿ ਕਿਸੇ ਦਾ ਫੋਨ ਸੁਣਦੇ ਪਏ ਹੋ। ਸਵੇਰੇ ਜਦੋਂ ਮੈਂ ਤੁਹਾਨੂੰ ਕਿਹਾ ਵੀ ਆ ਕਰਿਓ ਮੰਮੀ ਨਾਲ ਗੱਲ, ਫੋਨ ਔਨ ਸੀ, ਤਾਂ ਤੁਸੀਂ ਹੱਥ ਮਾਰ ਕੇ ਚਲੇ ਗਏ ਸੀ ਕਿ ਮੈਂ ਨਹੀਂ ਗੱਲ ਕਰਨੀ।
ਨਾ ਕੀ ਗੱਲ ਗੋਲਡੀ, ਕੀ ਲੜਾਈ ਪਾਈ ਹੈ ਤੁਸੀਂ?
ਉਹ ਮੰਮੀ ਜਦੋਂ ਦੇਖੋ ਫੋਨ ਆਇਆ ਹੁੰਦਾ, ਮਾਂ ਨੂੰ ਹੀ ਫੋਨ ਕਰਦੀ ਰਹਿੰਦੀ। ਮੈਂ ਬਸ ਇਹਨੂੰ ਆਹ ਕਹਿ ਲਿਆ ਵੀ ਹਰ ਵੇਲੇ ਨਾ ਕਰਿਆ ਕਰ, ਕੋਈ ਜ਼ਰੂਰੀ ਹੋਵੇ ਕਰ ਲਿਆ ਕਰ, ਜ਼ਰੂਰੀ ਤਾਂ ਨਹੀਂ ਇੱਧਰ ਦੀਆਂ ਗੱਲਾਂ ਉੱਧਰ, ਉੱਧਰ ਦੀਆਂ ਇੱਧਰ ਕਰਨੀਆਂ ਹੀ ਹੁੰਦੀਆਂ ਨੇ।
ਨਾ ਕੀ ਗੱਲ ਬਬਲੀ, ਤੂੰ ਦੱਸਿਆ ਨਹੀਂ ਵੀ ਤੇਰੀ ਮੰਮੀ ਹਸਪੀਟਲ ਤੋਂ ਆਈ ਹੈ? ਤੂੰ ਪਤਾ ਨਹੀਂ ਕੀਤਾ ਵੀ ਉਹਦੀ ਮੰਮੀ ਹਸਪੀਟਲ?
ਮੰਮੀ ਮੈਂ ਦੱਸਿਆ ਹੀ ਨਹੀਂ। ਜਿਹੜੇ ਬੰਦੇ ਨੂੰ ਕੋਈ ਦੁੱਖ ਹੀ ਨਹੀਂ, ਜਿਹੜੇ ਬੰਦੇ ਨੇ ਪਤਾ ਹੀ ਨਹੀਂ ਲੈਣਾ, ਫਿਰ ਮੈਂ ਉਹਨੂੰ ਦੱਸ ਕੇ ਕਰਨਾ ਕੀ ਆ ਕਿ ਮੇਰੀ ਮਾਂ ਹਸਪੀਟਲ ਸੀਗੀ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮਾੜੀ ਜਿਹੀ ਗੱਲ ਕਰ ਲਓ, ਨਹੀਂ ਹਰ ਵਾਰੀ ਹੱਥ ਮਾਰ ਦਿੰਦੇ ਸੀ ਮੈਂ ਨਹੀਂ ਕਰਨੀ, ਉਹ ਫੋਨ ਤੇ ਹੁੰਦੇ ਸੀ।
ਨਾ ਕੀ ਗੱਲ ਗੋਲਡੀ, ਆ ਨੋਹਾਂ ਦੇ ਫਰਜ਼ ਹੁੰਦੇ ਨੇ ਆਪਣੀਆਂ ਸੱਸਾਂ ਨੂੰ ਮਾਵਾਂ ਸਮਝਣ ਦਾ, ਤੇ ਜਵਾਈਆਂ ਦਾ ਕੋਈ ਫਰਜ਼ ਨਹੀਂ ਹੈਗਾ ਵੀ ਆਪਣੀ ਸੱਸ ਨੂੰ ਮਾਂ ਸਮਝਣ ਦਾ? ਤੈਨੂੰ ਆਪਣੀ ਨਾ ਸੱਸ ਦਾ ਪਤਾ ਲੈਣਾ ਚਾਹੀਦਾ ਵਾ, ਉਹ ਵਿਚਾਰੀ ਮੇਰਾ ਕਿੰਨਾ ਕਰਦੀ ਆ, ਤੈਨੂੰ ਵੀ ਉਹਦੀ ਮਾਂ ਦਾ ਸੋਚਣਾ ਚਾਹੀਦਾ ਵਾ।
ਮੰਮੀ ਮੰਮੀ ਮੈਂ ਕਿਹੜੇ ਦਿਨ ਤੁਹਾਨੂੰ ਰੋਟੀ ਨਹੀਂ ਦਿੱਤੀ ਟਾਈਮ ਤੇ?
ਵੀ ਮੈਨੂੰ ਤਾਂ ਆ ਤਿੰਨੋਂ ਟਾਈਮ ਰੋਟੀ ਮਿਲਦੀ ਆ, ਜੇ ਭੁੱਖ ਨਾ ਵੀ ਨਾ ਹੋਵੇ ਆ ਤਾਂ ਵੀ ਮੈਨੂੰ ਰੋਟੀ ਦੇ ਕੇ ਜਾਂਦੀ ਆ ਜ਼ਬਰਦਸਤੀ ਵੀ ਮੰਮੀ ਖਾਓ, ਭੁੱਖੇ ਨਹੀਂ ਰਹਿਣਾ ਹੈਗਾ। ਆ ਮੈਂ ਸੁੱਤੀ ਵੀ ਪਈ ਹੁੰਨੀ ਆ ਨਾ, ਤਾਂ ਵੀ ਮੇਰੀ ਮਾਲਿਸ਼ ਕਰਨ ਲੱਗ ਜਾਂਦੀ ਆ ਪੈਰਾਂ ਦੀ ਇਹ।
ਹੁਣ ਦੱਸੋ ਤੁਸੀਂ ਕਰਦੇ ਹੋ? ਮੇਰੀਆਂ ਤਾਂ ਦੋ ਦੋ ਮਾਵਾਂ ਵਾਂ, ਤੁਹਾਡੀ ਤਾਂ ਇੱਕ ਵੀ ਮਾਂ ਨਹੀਂ ਹੈਗੀ। ਦੱਸੋ।
ਤੇ ਤੂੰ ਉਹਦੇ ਨਾਲ ਲੜੀ ਜਾਨਾ ਹੈ ਵੀ ਉਹ ਫੋਨ ਤੇ ਗੱਲਾਂ ਕਰਦੀ ਆ। ਉਹ ਅਗਲੀ ਛੇ ਛੇ ਮਹੀਨੇ ਆਪਦੇ ਪੇਕੇ ਨਹੀਂ ਜਾਂਦੀ ਹੈਗੀ, ਇੱਥੇ ਹੀ ਰਹਿੰਦੀ ਆ ਵੀ ਮੇਰਾ ਧਿਆਨ ਕੌਣ ਰੱਖੂਗਾ। ਜੇ ਉਹਦੇ ਫਰਜ਼ ਨੇ ਨਾ, ਤੇਰੇ ਵੀ ਫਰਜ਼ ਨੇ ਗੋਲਡੀ, ਤੈਨੂੰ ਵੀ ਉਹਦੀ ਮਾਂ ਦਾ ਨਾ ਧਿਆਨ ਰੱਖਣਾ ਚਾਹੀਦਾ।
ਮੇਰੀ ਕਰਾ ਗੱਲ, ਫੋਨ ਮਿਲਾ ਕੇ ਕਰਾ ਦੇ ਮੇਰੀ ਗੱਲ। ਚੱਲ ਰੋ ਨਾ ਹੁਣ, ਕਰਾ ਮੇਰੀ ਗੱਲ, ਲੈ ਫੋਨ ਮਿਲਾ ਕੇ ਦੇ ਮੈਨੂੰ।
ਨਾ ਹਾਲੇ ਵੀ ਤੈਨੂੰ ਸ਼ਰਮ ਨਹੀਂ ਆਈ ਹੈਗੀ? ਹਜੇ ਵੀ ਕਹੀ ਜਾਨਾ ਫੋਨ ਤੇ ਗੱਲ ਕਰਾ। ਜਾ ਕੇ ਪਤਾ ਲੈ ਕੇ ਆ, ਨਾਲੇ ਮੈਨੂੰ ਲੈ ਕੇ ਚੱਲ, ਮੈਂ ਵੀ ਆਪਣੀ ਕੁੜਮਣੀ ਦਾ ਪਤਾ ਲੈ ਕੇ ਆਵਾਂ।
ਚੱਲ ਹੋ ਜਾ ਤਿਆਰ, ਫਿਰ ਆਪਾਂ ਚੱਲਦੇ ਹਾਂ। ਚੱਲ ਮੈਂ ਮੂੰਹ ਹੱਥ ਧੋ ਕੇ ਆਉਣਾ, ਚੱਲ ਚੱਲੀਏ।
ਉਹ ਇੰਨੀ ਟੈਨਸ਼ਨ ਨਾ ਲਿਆ ਕਰ ਇਹਦੀ, ਕੋਈ ਨਹੀਂ, ਇਹ ਤਾਂ ਬੜਬੋਲਾ ਵਾ, ਬੋਲ ਦਿੰਦਾ। ਤੂੰ ਮੈਨੂੰ ਦੱਸ ਦਿਆ ਕਰ, ਇਹਦੇ ਮਨ 'ਚ ਕੁਛ ਨਹੀਂ ਹੈਗਾ। ਹੁਣ ਦੇਖ, ਹੋ ਗਿਆ ਨਾ ਤਿਆਰ? ਚੱਲ ਤਿਆਰ ਹੋ ਜਾ, ਆਪਾਂ ਤੇਰੀ ਮੰਮੀ ਦਾ ਪਤਾ ਲੈ ਕੇ ਆਈਏ।
ਮੈਂ ਤੁਹਾਡੇ ਹੁੰਦੇ ਤੱਕ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਚਲੋ ਤਿਆਰ ਹੋ ਜਾ ਜਾ।